ਜੋ ਗੱਲ ਕਰਨੀ ਆ, ਸੋਸ਼ਲ ਮੀਡੀਆ ਤੇ ਆਪਾਂ ਰੋਜ਼ਾਨਾ ਸੁਣਦੇ ਹਾਂ ਜੀ, ਪਾਠੀ ਸਿੰਘਾਂ ਦੀ ਹਾਲਤ ਬੜੀ ਮਾੜੀ ਹੈ, ਗ੍ਰੰਥੀ ਸਿੰਘਾਂ ਦੀ ਹਾਲਤ ਬੜੀ ਮਾੜੀ ਆ। ਬਿਲਕੁਲ ਸਹੀ ਗੱਲ ਆ, ਕਿਉਂਕਿ ਉਹਨਾਂ ਦੀ ਕਦਰ ਕੀਮਤ ਨਹੀਂ ਪੈਂਦੀ। ਕਿਉਂ ਨਹੀਂ ਪੈਂਦੀ, ਆਪਾਂ ਇਹ ਕਲੀਅਰ ਕਰਨਾ, ਦੇਖਣਾ, ਕਿਉਂਕਿ ਪਹਿਲੀ ਗੱਲ ਤਾਂ ਮੈਂ ਕਲੀਅਰ ਕਰਦਿਆਂ, ਮੈਂ ਵੀ ਇਹੀ ਹਾਂ, ਮੈਂ ਵੀ ਕੀਰਤਨ ਕਰਨ ਜਾਂਦਾ, ਮੈਂ ਵੀ ਕਥਾ ਕਰਨ ਜਾਂਦਾ, ਪਰ ਜੋ ਹਕੀਕਤ ਆ ਉਹ ਸਾਨੂੰ ਕਬੂਲਣੀ ਪੈਣੀ ਆ। ਕਿਉਂਕਿ ਜਦੋਂ ਅਸੀਂ ਮੰਨ ਲਓ ਮੈਨੂੰ ਕੋਈ ਕੰਮ ਨਹੀਂ ਮਿਲਿਆ, ਧੰਦਾ ਮੇਰਾ ਕੋਈ ਚੱਲਦਾ ਨਹੀਂ, ਫਿਰ ਕੀ ਹੁੰਦਾ ਵੀ ਚਲੋ ਆਪਾਂ ਪਾਠੀ ਬਣਦੇ। ਫਿਰ ਬਣਦੇ ਵੀ ਕਿਵੇਂ ਅਸੀਂ? ਪਹਿਲਾਂ ਅਸੀਂ ਜਪਜੀ ਸਾਹਿਬ 'ਤੇ ਰੌਲਾ ਲਾਉਂਦੇ ਹਾਂ। ਸਾਰੇ ਤੁਸੀਂ ਪਿੰਡਾਂ 'ਚ ਪੁੱਛੋ, ਜਦੋਂ ਆਪਾਂ ਗੱਲ ਕਰਦੇ ਨਾ ਕਿਸੇ ਬਾਬਿਆਂ ਨਾਲ ਵੀ ਇਹਦੀ ਤਾਂ ਲੋੜ ਨਹੀਂ, ਉਹ ਕਹਿੰਦੇ ਨਹੀਂ, ਪਾਠੀ ਤਿਆਰ ਹੋ ਜਾਣਗੇ। ਜਪਜੀ ਸਾਹਿਬ ਤੋਂ ਰੌਲਾ ਲਾਉਂਦੇ ਲਾਉਂਦੇ ਅਸੀਂ ਗਾਹਾਂ ਫਿਰ ਜਦੋਂ 2 ਘੰਟੇ ਬੈਠਣ ਲੱਗ ਗਏ, ਫਿਰ ਗੁਪਤ ਰੌਲਾ ਅਸੀਂ ਅਖੰਡ ਪਾਠ 'ਤੇ ਲਾਉਣ ਲੱਗ। ਸੋ ਇਹ ਤਾਂ ਮਿਸ਼ਨ ਹੀ ਨਹੀਂ ਸੀਗਾ ਆਪਣਾ ਵੀ ਅਖੰਡ ਪਾਠ ਕਰਨੇ, ਰੌਲਾ ਲਾਉਣੀ ਆ। ਗ੍ਰੰਥੀ ਦੀ ਪਰਿਭਾਸ਼ਾ ਜੇ ਅਸੀਂ ਵੇਖਣੀ ਆ, ਗ੍ਰੰਥੀ ਬਾਬਾ ਬੁੱਢਾ ਜੀ ਨੇ। ਉਹ ਕੌਣ ਨੇ? ਉਹ ਇੰਨੇ ਵਿਦਵਾਨ ਗਿਆਨ ਨੇ ਜਿਹੜੇ ਛੇਵੇਂ ਪਾਤਸ਼ਾਹ ਤੱਕ ਗੁਰੂ ਸਾਹਿਬਾਂ ਨੂੰ ਗੁਰਮੁਖੀ ਸਿਖਾਉਂਦੇ ਰਹੇ, ਪੜ੍ਹਾਉਂਦੇ ਰਹੇ, ਵਿੱਦਿਆ ਦਿੰਦੇ ਰਹੇ ਆ। ਪਰ ਅੱਜ ਅਸੀਂ ਕਿਵੇਂ ਬਣੇ ਆ? ਜਪਜੀ ਸਾਹਿਬ 'ਤੇ ਰੌਲਾ ਲਾ ਕੇ। ਸਾਨੂੰ, ਮੈਂ ਤੁਹਾਨੂੰ ਇਹ ਦਾਅਵੇ ਨਾਲ ਕਹਿ ਸਕਦਾ ਵੀ ਸਾਡਾ ਵਿੱਚੋਂ ਜਿਹੜੇ ਨਾ 90% ਲੋਕ ਇਹੋ ਜਿਹੇ ਹੋਣਗੇ ਜਿਨ੍ਹਾਂ ਨੂੰ ਜਪਜੀ ਸਾਹਿਬ ਦੀ ਪਹਿਲੀ ਪੌੜੀ ਦੇ ਅਰਥਾਂ ਦਾ ਨਹੀਂ ਪਤਾ, ਕਿਉਂਕਿ ਅਸੀਂ ਇਸ ਕੰਮ ਵਾਸਤੇ ਤਾਂ ਬਣੇ ਨਹੀਂ ਹੋਏ। ਅਸੀਂ ਕਾਹਦੇ ਲਈ ਬਣੇ ਹੋਏ ਹਾਂ? ਰੋਟੀਆਂ ਕਾਰਨ ਪੂਰੇ ਤਾਲ, ਆਪ ਪਛਾੜੇ ਧਰਤੀ ਨਾਲ। ਅਸੀਂ ਲੈ ਪਹਾੜ ਕਰੇ ਵਿਆਹ, ਕੜ ਕਾਗਲ ਦੱਸੇ ਰਾਹੋ, ਸੁਣ ਵੇਖੋ ਲੋਕਾ ਇਹ ਵਿਡਾਨ, ਮਨ ਅੰਧਾ ਨਾਉ ਸੁਜਾਨ। ਮਨੋਂ ਅੰਧਾ ਹੈ, ਨਾਂ ਬੜਾ ਇਹਦਾ ਗਿਆਨੀ ਪਿਆ ਹੋਇਆ। ਸੁਜਾਨ ਦਾ ਅਰਥ ਕੀ ਹੁੰਦਾ? ਗਿਆਨੀ, ਗਿਆਨ, ਵਿਦਵਾਨ, ਗ੍ਰੰਥੀ ਕਹਿ ਲਓ, ਕੁਛ ਮਰਜ਼ੀ ਕਹਿ ਲਓ, ਜਾਂ ਮਹਾਂਪੁਰਖ ਕਹਿ ਲਓ, ਸੁਜਾਨ ਦਾ ਅਰਥ ਇੱਕ ਹੀ ਆ। ਸੋ ਪਰ ਸਾਡੇ ਕੋਲ ਗਿਆਨ ਹੈ ਨਹੀਂ। ਜੋ ਸਾਡੀ ਚੀਜ਼ ਦੁਕਾਨ, ਸਾਡੇ ਬੋਰਡ ਲੱਗਿਆ ਹੋਇਆ, ਜਿਹੜਾ ਸਾਡਾ ਨਾਂ ਹੈ, ਅਸੀਂ ਉਹ ਨਹੀਂ ਆ। ਜਦੋਂ ਅਸੀਂ ਉਹ ਨਹੀਂ ਆ, ਫਿਰ ਸਾਡੀ ਕਦਰ ਕਿਵੇਂ ਹੋਈ? ਹੁਣ ਇੱਥੇ ਜਿਹੜੀ ਖੜੋਤ ਆ, ਉਹ ਕਿੱਥੇ ਆ? ਉਹ ਦੋਨਾਂ ਧਿਰਾਂ 'ਚ ਆ, ਪ੍ਰਬੰਧਕਾਂ 'ਚ ਤੇ ਜਿਨ੍ਹਾਂ ਨੂੰ ਅਸੀਂ ਵਜ਼ੀਰ ਕਹਿੰਦੇ ਹਾਂ ਉਹਨਾਂ 'ਚ। ਵੈਸੇ ਤਾਂ ਸ਼ਬਦ ਪੁਰਾਣਾ ਹੋ ਗਿਆ ਵਜ਼ੀਰ, ਹੁਣ PA ਕਹਿਣਾ ਸ਼ੁਰੂ ਕਰ ਦਈਏ, ਠੀਕ ਆ। ਚਲੋ ਇਹ ਖੜੋਤ ਆ ਜਿਹੜੀ ਸਾਡੇ ਦੋਨਾਂ ਧਿਰਾਂ 'ਚ ਆ ਗਈ। ਜਿਹੜੇ ਲੋਕ ਹੈ, ਪਬਲਿਕ ਆ, ਉਹਨਾਂ ਦਾ ਇਹ ਵਿਹਾਰ ਬਣ ਗਿਆ। ਉਹਨਾਂ ਦਾ ਕੀ ਹੈ ਇਹ ਵਿਹਾਰ ਤੇ ਸਾਡਾ ਰੋਜ਼ਗਾਰ। ਹੁਣ ਜਿੱਥੇ ਰੁਜ਼ਗਾਰ ਆ ਜਾਂਦਾ ਉੱਥੇ ਬੰਦਾ ਫਿਰ ਪਿੱਛੇ ਹਟ ਜਾਂਦਾ, ਫਿਰ ਰੇਟ ਡਾਊਨ ਹੁੰਦਾ। ਜਦੋਂ ਕੋਈ ਚੀਜ਼ ਆਮ ਹੋਈ, ਜਿਵੇਂ ਮੰਨ ਲਓ ਆਲੂ ਹੈ, ਕਿਸਾਨ ਦਾ ਆਲੂ ਕਦੋਂ ਨਹੀਂ ਵਿਕਦਾ? ਜਦੋਂ ਆਲੂ ਜ਼ਿਆਦਾ ਹੋ ਜਾਂਦਾ, ਉਹਦੀ ਕੀਮਤ ਪੈਂਦੀ ਹੈ? ਨਹੀਂ ਪੈਂਦੀ। ਇਸੇ ਤਰ੍ਹਾਂ ਜਦੋਂ ਅਸੀਂ ਪਾਠੀ ਰਾਗੀ ਗ੍ਰੰਥੀ ਜਿਹੜੇ ਨੇ, ਅਸੀਂ ਜਦੋਂ ਰੋਟੀਆਂ ਕਾਰਨ ਬਣ ਗਏ, ਫਿਰ ਸਾਡੀ ਕਦਰ ਕਿਵੇਂ ਪਏਗੀ, ਸਾਡੀ ਕੀਮਤ ਕਿਵੇਂ ਪਵੇਗੀ? ਸਾਡਾ ਕੰਮ ਵੀ ਸਿਰਫ ਰੋਟੀਆਂ ਤੱਕ ਸੀਮਿਤ ਆ। ਮੈਂ ਤਾਂ ਆਪਣੀ ਗੱਲ ਕਰ ਰਿਹਾ, ਕਈ ਮੇਰੇ ਵੀਰ ਇਹ ਨਾ ਕਹਿਣ ਵੀ ਤੁਸੀਂ ਤਾਂ ਗ੍ਰੰਥੀਆਂ ਦੇ ਵਿਰੁੱਧ। ਨਾ ਨਾ, ਇਹ ਖੜੋਤ ਸਾਡੇ ਦੋਨਾਂ ਪਾਸਿਆਂ ਤੋਂ ਆ। ਇਹ ਸਮਝਾਉਣਾ ਕਿਹਨੇ ਸੀ? ਗ੍ਰੰਥੀ ਸਿੰਘਾਂ ਨੇ। ਗ੍ਰੰਥੀਆਂ ਨੇ ਗੱਲ ਕਿਹਦੀ ਸਮਝਾਉਣੀ ਸੀ? ਗੁਰੂ ਗ੍ਰੰਥ ਸਾਹਿਬ ਦੀ। ਪਰ ਹੁਣ ਤੁਸੀਂ ਐ ਹਿਸਾਬ ਲਾ ਲਓ ਵੀ ਜਿਨ੍ਹਾਂ ਨੂੰ ਆਪਾਂ ਵਜ਼ੀਰ ਕਹਿੰਦੇ ਹਾਂ, ਅੱਜ PA ਕਹਿੰਦੇ ਆ, ਅੱਜ ਦਾ PA ਆ ਜਿਹੜਾ MLA ਦਾ, ਉਹ ਉਹਨੂੰ ਗਲਤ ਥਾਂ 'ਤੇ ਨਹੀਂ ਜਾਣ ਦਿੰਦਾ। ਉਹ ਪਹਿਲਾਂ ਸਾਰੀ ਛਾਣਬੀਣ ਕਰਦਾ, ਫਲਾਣੇ ਪਿੰਡ ਜਾਣਾ, ਫਲਾਣੇ ਸ਼ਹਿਰ ਜਾਣਾ, ਉੱਥੇ ਮਾਹੌਲ ਆਪਣੇ ਮੁਤਾਬਕ ਹੈ, ਉਹ ਰੋਕ ਦਿੰਦਾ। ਪਰ ਜਿਹੜੇ ਅਸੀਂ ਵਜ਼ੀਰ ਆ, ਅਸੀਂ ਮਹਾਰਾਜ ਨੂੰ ਉੱਥੇ ਲੈ ਜਾਂਦੇ ਹਾਂ ਜਿੱਥੇ ਗੁਰੂ ਦੇ ਉਲਟ ਮਾਹੌਲ ਆ। ਡੇਰਿਆਂ 'ਤੇ ਕੌਣ ਲੈ ਜਾਂਦੇ ਆ? ਮੇਰੇ ਵਰਗੇ ਗ੍ਰੰਥੀ ਵੀ ਲੈ ਜਾਂਦੇ ਉੱਥੇ। ਪਰਨੇ ਤਾਂ ਉਹਨਾਂ ਦੇ ਬਹੁਤ ਚੌੜੇ ਪਾਏ ਹੁੰਦੇ। ਕਬਰਾਂ ਸਮਾਧਾਂ 'ਤੇ, ਦਾਰੂ ਪੀਣੀਆਂ ਥਾਵਾਂ ਦੇ ਉੱਤੇ ਲਿਜਾ ਵੇਖੋ, ਕਿਉਂਕਿ ਉੱਥੇ ਸਾਡਾ ਸੰਬੰਧ ਆ ਜਿਹੜਾ ਪੈਸੇ ਨਾਲ, ਸਾਡਾ ਗੁਰੂ ਨਾਲ ਨਹੀਂ। ਬੜੇ ਦੁੱਖ ਨਾਲ ਕਹਿਣੇ ਵਾਲੀ ਹੈ, ਬੜੀ ਔਖੀ ਗੱਲ ਹੈ ਕਹਿਣੀ, ਪਰ ਸੱਚ ਨੂੰ ਕਬੂਲਣਾ ਪੈਣਾ। ਇਹ ਤਾਂ ਹੈ ਨਹੀਂ ਵੀ ਆਪਾਂ ਸੱਚ ਤੋਂ ਮੂੰਹ ਮੋੜ ਸਕਦੇ ਹਾਂ, ਨਹੀਂ। ਹਕੀਕਤ ਇਹ ਆ, ਮੈਨੂੰ ਕੀਰਤਨ ਕਰਨ ਨੂੰ ਕੋਈ ਸੱਦ ਲਿਆ ਸੀ, ਜਾਣ ਨੂੰ ਤਿਆਰ ਆ। ਸਾਡੇ KPS Gill ਦੇ ਵੀ ਕਰਨ ਨੂੰ ਜਾ ਵੜਦੇ ਨੇ, ਡੇਰਿਆਂ 'ਤੇ ਵੀ ਜਾਂਦੇ ਨੇ, ਜਿੱਥੇ ਗੁਰੂ ਦੇ ਉਲਟ ਕੰਮ ਆ ਉੱਥੇ ਵੀ ਹੋਈ ਜਾ। ਕੌਣ ਲਿਜਾਂਦੇ ਆ? ਜਿਨ੍ਹਾਂ ਨੂੰ ਤੁਸੀਂ ਵਜ਼ੀਰ ਕਹਿੰਦੇ ਆ, ਜਿਨ੍ਹਾਂ ਨੂੰ ਅਸੀਂ ਗ੍ਰੰਥੀ ਪਾਠੀ ਕਹਿੰਦੇ ਆ। ਸੋ ਇਸ ਕਰਕੇ ਇਹ ਦੋਨਾਂ ਪਾਸਿਆਂ ਤੋਂ ਇੱਕ ਹੱਥ ਨਾਲ, ਜਿਵੇਂ ਕਹਿੰਦੇ ਹੁੰਦੇ ਪੰਜਾਬੀ ਪਿੰਡਾਂ ਦੀ ਕਹਾਵਤ ਆ ਵੀ ਇੱਕ ਹੱਥ ਨਾਲ ਤਾੜੀ ਨਹੀਂ ਵੱਜਦੀ, ਇਹ ਦੋਨਾਂ 'ਚ ਹੀ ਨੁਕਸ ਆ। ਅਸੀਂ ਗੋਲਕਾਂ ਵਧਾਈਆਂ, ਬਿਲਡਿੰਗਾਂ ਵਧਾਈਆਂ, ਪਰ ਕੁਆਲਿਟੀ ਨਹੀਂ ਬਣਾਈ।
ਸੋ ਇਸ ਕਰਕੇ ਵੀਰ ਮੇਰਿਓ, ਕੁਆਲਿਟੀ ਪੈਦਾ ਕਰੀਏ। ਕੁਆਲਿਟੀ ਪੈਦਾ ਕਿਹਨੇ ਕਰਨੀ? ਸਾਡੀ ਸ਼੍ਰੋਮਣੀ ਕਮੇਟੀ ਨੇ, ਪਰ ਉਹ ਸਾਰੇ ਪੱਖਾਂ ਤੋਂ ਫੇਲ ਅਤੇ ਗੁਰਮਤਿ ਦੇ ਉਲਟ ਸਾਬਤ ਹੋਈ ਹੈ। ਜਿਹੜਾ ਵੀ ਬੰਦਾ ਚਾਹੁੰਦਾ ਕਿ ਡਿਸਕਸ ਕਰ ਸਕਦਾ, ਕਿਸੇ ਮਰਜ਼ੀ ਚੈਨਲ 'ਤੇ ਆ ਜਾਏ, ਜਿੱਥੇ ਮਰਜ਼ੀ ਆ ਜਾਏ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਆ ਜਾਏ, ਜਥੇਦਾਰ ਆ ਜਾਏ, ਉਹਨੂੰ ਸ਼੍ਰੋਮਣੀ ਕਮੇਟੀ ਨੂੰ ਗੁਰਮਤਿ ਦੇ ਵਿਰੁੱਧ ਸਾਰੇ ਕੰਮ ਦਿਖਾ ਦਾਂਗੇ। ਪਰ ਕੌਣ ਕਹੇ, ਰਾਣੀ ਅੱਗਾ ਢੱਕ ਵਾਲੀ ਗੱਲ ਆ। ਸੋ ਇਸ ਕਰਕੇ ਵੀਰੋ, ਬਾਣੀ ਨੂੰ ਪੜ੍ਹ ਕੇ, ਵਿਚਾਰ ਕੇ, ਗੁਰਮਤਿ ਅਨੁਸਾਰ ਜਦੋਂ ਆਪਾਂ ਚੱਲਾਂਗੇ, ਫੇਰ ਹੀ ਕਿਤੇ ਜਾ ਕੇ ਇਹਨਾਂ ਤੋਂ ਆਪਣਾ ਛੁਟਕਾਰਾ ਮਿਲ ਸਕਦਾ। ਅਤੇ ਜੇ ਆਪਾਂ ਇਹ ਵੀਡੀਓ ਪਾਈ ਜਾਵਾਂਗੇ, ਫਿਰ ਤਾਂ ਆਪਾਂ ਦੂਸਰੇ ਪਾਸੇ ਚਲੇ ਜਾਵਾਂਗੇ, ਗੁਰਮਤਿ ਤੋਂ ਦੂਰ ਚਲੇ ਜਾਵਾਂਗੇ। ਹਾਂ, ਲੋੜਵੰਦ ਕਹਿ ਕੇ ਕਿਸੇ ਦੀ ਮਦਦ ਕਰਨੀ, ਵਜ਼ੀਰ ਕਹਿ ਕੇ ਨਾ ਇਹ ਗੱਲਾਂ ਉਠਾਈਏ। ਲੋੜਵੰਦ ਕੋਈ ਵੀ ਹੈ ਵੀਰ, ਗੁਰਸਿੱਖ ਦੀ ਮਦਦ ਕਰਨੀ ਚਾਹੀਦੀ ਆ, ਚਾਹੇ ਉਹ ਘਰ 'ਚ ਰਹਿੰਦਾ, ਖੇਤ ਰਹਿੰਦਾ, ਦੁਕਾਨ 'ਚ ਰਹਿੰਦਾ, ਗੁਰਦੁਆਰੇ ਰਹਿੰਦਾ, ਉਹਦੀ ਮਦਦ ਕਰਨੀ ਸਾਡਾ ਫਰਜ਼ ਬਣਦਾ। ਕਿਰਤੀ ਦੀ ਕਦਰ ਕਰਨੀ ਜ਼ਰੂਰੀ ਆ। ਸੋ ਫੇਰ ਗੱਲਾਂ ਫੇਰ ਕਰਾਂਗੇ ਆਪਾਂ ਗ੍ਰੰਥੀਆਂ ਦੀਆਂ ਵੀ ਕਹਾਣੀਆਂ ਅਗਲੀ ਵੀਡੀਓ 'ਚ ਦੱਸਾਂਗੇ ਵੀ ਗ੍ਰੰਥੀਆਂ ਦੇ ਹਾਲਾਤ ਕਿਉਂ ਆਏ ਹੁੰਦੇ ਨੇ, ਉਹਨਾਂ ਦਾ ਕਾਰਨ ਕੀ ਆ, ਗ੍ਰੰਥੀ ਗੁਰੂ ਘਰਾਂ ਤੋਂ ਕਿਉਂ ਮੁੱਖ ਮੋੜ ਰਹੇ ਆ। ਇਹ ਗੱਲਾਂ ਵਿਚਾਰਨ ਦੀ ਲੋੜ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।